ਇੱਕ ਗੁੰਡੇ ਨੇ ਇੱਕ ਭਾਸ਼ਾ ਬੋਲੀ, ਗਾਲਾਂ ਕੱਢੀਆਂ, ਇਹੋ ਜੀ ਭੱਦੀ ਸ਼ਬਦਾਵਲੀ ਬੋਲੀ, ਮਨਿੰਦਰ ਨੂੰ ਧਮਕੀ ਦਿੱਤੀ। ਐ ਬਈ ਤੇਰੀਆਂ ਲੱਤਾਂ 'ਚ ਦਮ ਹੈ, ਇਹ ਆਵਾਜ਼ ਤੂੰ ਬੰਦ ਕਰ ਦੇਂਗਾ ਕੱਲੀਆਂ ਗਾਲਾਂ ਨਾਲ?
ਤੂੰ ਚੱਕ ਕੇ ਵੀਡੀਓ ਵਾਇਰਲ ਕਰ ਦੇਣਾ।
ਉਹ ਬੰਦੇ ਗਾਲਾਂ ਕੱਢ ਰਿਹਾ, ਜੇ ਉਹ ਬੰਦਾ ਕੱਢ ਰਿਹਾ ਤੇ ਵਿਧਾਇਕ ਸਾਹਿਬ ਦਾ ਕੀ ਹਾਲ ਹੋਊਗਾ? ਇਹੋ ਜਿਹੇ ਬੰਦਿਆਂ ਨੇ ਅਕਲ ਦੇਣੀ ਆ ਉਹਨੂੰ। ਉਹ ਤਾਂ ਫੋਨ ਲਾ ਲਾ ਕੇ ਧੀ ਭੈਣ ਇੱਕ ਕਰੀ ਜਾਂਦੇ ਆ, ਧਮਕੀਆਂ ਦਿੰਦੇ ਆ ਵੀ ਤੇਰੀ ਜੁਰਤ ਕਿਵੇਂ ਹੋਈ, ਤੈਨੂੰ ਦੇਖਾਂਗੇ।
ਕੋਈ ਚੰਗੀ ਤਰ੍ਹਾਂ ਕਰਾਂਗੇ ਤੇਰਾ, ਕੋਈ ਚੱਕਰ ਨਹੀਂ।
ਰਹਿੰਦੇ ਤਾਂ ਇਹੋ ਜਿਹੇ ਬੰਦੇ ਹੀ ਐ ਤੇ ਉਹੋ ਜਿਹਾ ਇਹਨਾਂ ਦਾ ਆਗੂ ਐ। ਜੋ ਕਰਨਾ ਬਲਕਾਰ ਸਿੱਧੂ ਕਰੇ। ਉਹ ਭੋਲਿਆ ਪੰਛੀਆ, ਬਲਕਾਰ ਸਿੱਧੂ ਦੀਆਂ ਲੱਤਾਂ 'ਚ ਦਮ ਤਾਂ ਐ ਨਹੀਂ ਵੀ ਉਹ ਤਾਂ ਆਪ FIR ਤਾਂ ਉਹਨੇ ਆਪ ਨਹੀਂ ਦਰਜ ਕਰਾਈ, ਉਹਨੇ ਤਾਂ ਉਹਦੇ ਪੀਏ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ ਐ। ਮਨਿੰਦਰ ਦਾ ਮਸਲਾ ਇਹਨਾਂ ਨੂੰ ਮਾਂਜ ਕੇ ਰੱਖ ਦੂਗਾ। ਇਹਦੇ ਚੌਂਕੀਦਾਰ ਨਹੀਂ ਬਣਾਉਣਾ ਇਹਨਾਂ ਨੂੰ ਇਦੋਂ ਮੁੜ ਕੇ ਕਿਸੇ ਨੇ, ਜਿਹੜੇ ਹਾਲਾਤਾਂ ਦੇ ਉੱਤੇ ਇਹ ਉਤਰ ਆਏ ਨੇ। ਤੇ ਭਗਵੰਤ ਮਾਨ ਸਾਹਿਬ, ਸਮਾਂ ਬਹੁਤ ਥੋੜਾ ਰਹਿ ਗਿਆ, ਸੰਭਲ ਜਾ, ਸੰਭਲ ਜਾ, ਸੰਭਲ ਜਾ। ਪੱਗ ਨੂੰ ਟਾਰਗੇਟ ਕਰ ਰਿਹਾ, ਸਾਡੇ ਮਿਸਤਰੀ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ। ਬਦਕਿਸਮਤੀ ਹੈ ਰਾਮਪੁਰੇ ਵਾਲਿਆਂ ਨੂੰ ਜਿਨ੍ਹਾਂ ਨੂੰ ਇਹੋ ਜਿਹਾ ਐਮਐਲਏ ਮਿਲਿਆ। ਅੱਜ ਇਹੋ ਜਿਹੇ ਨੂੰ ਤਾਂ ਕੋਈ ਚੌਂਕੀਦਾਰ ਨਹੀਂ ਰੱਖਦਾ। ਭਗਵੰਤ ਮਾਨ ਨੂੰ ਆਖਦੇ ਜੇ ਵਾਕਈ ਕਿ ਤੂੰ ਲੋਕਾਂ ਪੱਖੀ ਹੈ, ਬਲਕਾਰ ਸਿੱਧੂ ਤੇ ਸਭ ਤੋਂ ਪਹਿਲਾਂ FIR ਦਰਜ ਕਰਕੇ, ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ 'ਚ ਸੁੱਟੇ। ਸਭ ਤੋਂ ਪਹਿਲਾਂ ਇਹਨੂੰ ਪਾਰਟੀ 'ਚੋਂ ਬਰਖਾਸਤ ਕਰੇ।
ਜਿੰਨਾ ਚਿਰ ਸਰੀਰ ਦੇ ਵਿੱਚ ਆਖਰੀ ਸਾਹ ਨੇ, ਇਹ ਲੋਕਾਂ ਦੀ ਆਵਾਜ਼, ਸੱਚ ਦੀ ਆਵਾਜ਼ ਇਹਨਾਂ ਚੈਨਲਾਂ ਦੇ ਉੱਪਰ ਇਸੇ ਤਰ੍ਹਾਂ ਦੇ ਨਾਲ ਹੀ ਦਿਖਾਉਂਦੇ ਰਹਾਂਗੇ। ਤੇ ਜੇਕਰ ਤੁਹਾਡਾ ਰਾਂਝਾ ਰਾਜੀ ਧਮਕੀਆਂ ਦੇ ਨਾਲ ਹੁੰਦਾ ਆ, ਕੇਸਾਂ ਦੇ ਨਾਲ ਹੁੰਦਾ ਆ, ਪਰਚਿਆਂ ਦੇ ਨਾਲ ਹੁੰਦਾ ਆ, ਤਾਂ ਜੀ ਸਦਕੇ ਤੁਸੀਂ ਆਪਣਾ ਰਾਂਝਾ ਰਾਜੀ ਕਰ ਸਕਦੇ ਹੋ। ਲੋਕ ਆਵਾਜ਼ ਦੇ ਪੱਤਰਕਾਰ ਮਨਿੰਦਰਜੀਤ ਦੇ ਉੱਪਰ ਪਰਚਾ ਦਰਜ ਹੁੰਦਾ ਆ, ਹਵਾਲਾ ਇੱਕ ਆਡੀਓ ਦਾ ਦਿੱਤਾ ਜਾਂਦਾ। ਉਸ ਤੋਂ ਬਾਅਦ ਵੱਖੋ-ਵੱਖ ਜਨਤਕ ਜਥੇਬੰਦੀਆਂ, ਪੱਤਰਕਾਰ ਭਾਈਚਾਰਾ ਵੱਡੀ ਲਾਮਬੰਦੀ ਜਿਹੜਾ ਆ ਉਹ ਬਠਿੰਡੇ ਦੇ ਵਿੱਚ ਕਰਦਾ ਤੇ 3 ਤਰੀਕ ਨੂੰ ਵੱਡੇ ਇਕੱਠ ਦੇ ਲਈ ਕਹਿ ਦਿੱਤਾ ਜਾਂਦਾ। ਤਾਂ ਇਸ ਦੇ ਵਿੱਚ ਇੱਕ ਹੋਰ ਆਡੀਓ ਵਾਇਰਲ ਹੁੰਦੀ ਹੈ, ਇੱਕ ਹੋਰ ਆਡੀਓ ਸਾਹਮਣੇ ਆਉਂਦੀ ਆ, ਜਿਸ ਦੇ ਵਿੱਚ ਇੰਜ ਲੱਗ ਰਿਹਾ ਕਿ ਬਲਕਾਰ ਸਿੱਧੂ ਦੇ ਵੱਲੋਂ ਪਾਲਿਆ ਹੋਇਆ ਇੱਕ ਗੁੰਡਾ ਉਹ ਗੱਲ ਕਰ ਰਿਹਾ ਤੇ ਜਿਸ ਤਰ੍ਹਾਂ ਦੀ ਉਹਦੀ ਸ਼ਬਦਾਵਲੀ, ਜਿਸ ਤਰ੍ਹਾਂ ਦੀ ਉਹਦੀ ਭਾਸ਼ਾ ਆ, ਉਹ ਬੜੀ ਹੀ ਨਿੰਦਣਯੋਗ ਆ। ਉਹ ਭਾਸ਼ਾ ਅਸੀਂ ਸ਼ਾਇਦ ਇਸ ਤੇ ਦਿਖਾ ਵੀ ਨਹੀਂ ਸਕਦੇ, ਤੁਹਾਨੂੰ ਸੁਣਾ ਵੀ ਨਹੀਂ ਸਕਦੇ ਕਿ ਕਿਸ ਭਾਸ਼ਾ ਦੇ ਵਿੱਚ ਉਸ ਦੇ ਵੱਲੋਂ ਗੱਲ ਕੀਤੀ ਜਾ ਰਹੀ ਆ। ਕੀ ਹੁਣ ਇਸ ਤਰ੍ਹਾਂ ਦੀਆਂ ਧਮਕੀਆਂ ਪੱਤਰਕਾਰਾਂ ਨੂੰ ਮਿਲਣਗੀਆਂ? ਸ਼ਰੇਆਮ ਤੌਰ ਤੇ ਧਮਕੀ ਜਿਹੜੀ ਆ ਦਿੱਤੀ ਜਾਂਦੀ ਆ। ਪੂਰੀ ਗੱਲਬਾਤ ਕਰਾਂਗੇ ਕਿਸਾਨ ਯੂਨੀਅਨ ਉਗਰਾਹਾਂ ਤੋਂ ਮੇਰੇ ਨਾਲ ਬਿੱਟੂ ਮੱਲਣ ਹੋਣਗੇ। ਸਵਾਗਤ ਕਰਾਂਗੇ, ਫਿਰ ਅਗਲੀ ਗੱਲਬਾਤ ਵਧਾਂਗੇ। ਬਿੱਟੂ ਬਾਈ, ਸਵਾਗਤ ਆ ਰਿਹਾ ਬਿੱਟੂ।
ਧੰਨਵਾਦ ਜੀ।
ਜਿਹੜੀ ਆਡੀਓ ਵਾਇਰਲ ਹੋਈ ਆ, ਜਿਹੜੀ ਜਿਵੇਂ ਹਾਲਾਂਕਿ ਆਪਾਂ ਸ਼ਬਦ ਗੁੰਡਾ ਵਰਤ ਰਹੇ ਹਾਂ, ਹੋ ਸਕਦਾ ਉਹਨਾਂ ਦਾ ਇਹ ਵਰਕਰ ਹੋਵੇ ਕੌਣ ਆ, ਪਰ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਆ ਉਹ ਇੱਕ ਗੁੰਡੇ ਤੋਂ ਘੱਟ ਨਹੀਂ ਆ। ਜਿਸ ਤਰ੍ਹਾਂ ਦੇ ਨਾਲ ਧਮਕੀਆਂ ਸ਼ਰੇਆਮ ਜਿਹੜੀਆਂ ਦਿੱਤੀਆਂ ਜਾ ਰਹੀਆਂ, ਤੈਨੂੰ ਦੇਖ ਲਵਾਂਗੇ, ਪਤਾ ਨਹੀਂ ਕੀ ਕੀ ਕੁਝ ਬੋਲਿਆ ਗਿਆ। ਇੱਥੋਂ ਹੀ ਸ਼ੁਰੂ ਕਰਦੇ ਹਾਂ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਹੁਣ ਤਾਂ ਕੋਈ ਸ਼ੱਕ ਨਹੀਂ ਰਹਿ ਗਿਆ ਵੀ ਜਿਸ ਤਰ੍ਹਾਂ ਆਪਾਂ ਦੇ ਸੀ ਵੀ ਉਹ ਆਡੀਓ, ਜਿਵੇਂ ਮਨਿੰਦਰ ਨੇ ਫਿਰ ਵੀ ਚੈਨਲ ਤੇ ਲਿਖਿਆ ਵੀ ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ, ਜੋ ਉਹਨਾਂ ਕੋਲੇ ਕਲਿੱਪ ਆਈ, ਆਡੀਓ ਆਈ, ਉਹਨਾਂ ਨੇ ਚੈਨਲ ਨੇ ਦਿਖਾਇਆ, ਉਹ ਵੀ ਜਿਗਰਾ ਚਾਹੀਦਾ, ਉਹਨਾਂ ਨੇ ਜਿਗਰਾ ਕੱਢਿਆ ਤੇ ਆਪਦੇ ਚੈਨਲ ਤੇ ਚਲਾਇਆ, ਜੋ ਆਇਆ ਉਹ ਦਿਖਾਇਆ ਉਹਨਾਂ ਨੇ। ਉਹਨਾਂ ਨੂੰ ਨਹੀਂ ਪਤਾ ਸੀ ਵੀ ਉਹਦੀ ਆਵਾਜ਼ ਆ ਜਾਂ ਕਿਹਦੀ ਆਵਾਜ਼ ਹੈ, ਠੀਕ ਹੈ। ਉਹਨਾਂ ਨੇ ਕਿਸੇ ਨੇ ਕਲਿੱਪ ਭੇਜਤੀ, ਉਹਨੇ ਆਪਦੇ ਚੈਨਲ ਤੇ ਚਲਾਇਆ। ਅੱਜ ਤੱਕ ਤੁਸੀਂ ਜਿਹੜੇ ਪੰਜ ਚਾਰ ਭਰਾ ਹੋ, ਤੁਸੀਂ ਜੋ ਹੁੰਦਾ ਰਿਹਾ ਤੁਸੀਂ ਦਿਖਾਉਂਦੇ ਰਹੇ। ਜੇ ਸਰਕਾਰ ਦੇ ਪੱਖ 'ਚ ਸੀ ਕੋਈ ਗੱਲ ਜਾਂਦੀ, ਤੁਸੀਂ ਉਹ ਵੀ ਦਿਖਾਈ, ਜੇ ਸਰਕਾਰ ਦੇ ਖਿਲਾਫ ਸੀ ਤੁਸੀਂ ਉਹ ਵੀ ਦਿਖਾਈ, ਜੇ ਲੋਕਾਂ ਦੇ ਪੱਖ 'ਚ ਸੀ ਤੁਸੀਂ ਉਹ ਵੀ ਦਿਖਾਈ। ਹੁਣ ਹਾਲਾਤ ਇਹ ਆ ਗਏ ਵੀ ਜਿਹੜੀ ਆਡੀਓ ਹੈ ਉਹ ਵੀ ਸੱਚੀ ਸਾਬਤ ਹੁੰਦੀ ਹੈ ਵੀ ਇੱਕ ਇਸ ਤਰ੍ਹਾਂ ਇੱਕ ਜਿਹੜਾ ਅੱਜ ਜਿਹੜੀ ਆਡੀਓ ਫੋਨ ਆਉਂਦਾ ਮਨਿੰਦਰ ਨੂੰ ਤੇ ਐਡੀਆਂ ਗਾਲਾਂ ਦਿੱਤੀਆਂ ਜਾਂਦੀਆਂ, ਧਮਕੀ ਦਿੱਤੀ ਜਾਂਦੀ ਹੈ, ਤੇ ਵੀ ਐਂ ਸੋਚਣ ਵਾਲੀ ਗੱਲ ਆ ਵੀ ਇਹ ਲੋਕ ਆਵਾਜ਼ ਚੈਨਲ ਹੈ, ਲੋਕਾਂ ਦੀ ਆਵਾਜ਼, ਲੋਕ ਆਵਾਜ਼, ਵੀ ਐਂ ਕਰਕੇ ਵੀ ਤੁਸੀਂ ਲੋਕਾਂ ਦੀ ਆਵਾਜ਼ ਨੂੰ ਦਬਾ ਲਓਗੇ? ਵੀ ਬਲਕਾਰ ਸਿੱਧੂ ਨੇ ਜਿਸ ਤਰ੍ਹਾਂ ਪਰਚਾ ਕਰਾਇਆ, ਐਂ ਦਬਾ ਲਓਗੇ ਤੁਸੀਂ? ਤੇ ਐਂ ਇੱਕ ਗੁੰਡੇ ਨੇ ਇੱਕ ਭਾਸ਼ਾ ਬੋਲੀ, ਗਾਲਾਂ ਕੱਢੀਆਂ, ਇਹੋ ਜੀ ਭੱਦੀ ਸ਼ਬਦਾਵਲੀ ਬੋਲੀ, ਮਨਿੰਦਰ ਨੂੰ ਧਮਕੀ ਦਿੱਤੀ, ਐਂ ਬਈ ਤੇਰੀਆਂ ਲੱਤਾਂ 'ਚ ਦਮ ਹੈ, ਐਂ ਤੂੰ ਲੋਕਾਂ ਦੀ ਆਵਾਜ਼ ਨੂੰ ਦਬਾ ਲੇਗਾ? ਇੱਥੇ ਤਾਂ ਵੱਡੇ ਵੱਡੇ ਆ ਕੇ ਚਲੇ ਗਏ। ਇਹਨਾਂ ਨੂੰ ਇਹ ਨਹੀਂ ਪਤਾ ਜਿਹੜੇ ਹੱਥਾਂ ਨਾਲ ਬਾਈ ਤੁਸੀਂ ਪਰਚਾ ਦਰਜ ਕੀਤਾ, ਇਸੇ ਹੱਥਾਂ ਨਾਲ ਤੁਸੀਂ ਰੱਦ ਕਰੋਗੇ। ਇਹ ਨਾ ਮਨਿੰਦਰ ਨੇ ਕਰਾਉਣਾ, ਨਾ ਅਸੀਂ, ਇਹ ਲੋਕਾਂ ਨੇ ਕਰਾਉਣਾ। ਇਹ ਲੋਕ ਆਪੇ ਹੀ ਰੱਦ ਕਰਾ ਲੈਣਗੇ। ਤੇ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹ ਲੋਕਾਂ ਨੇ ਤਾਂ ਸੁਪਰੀਮ ਕੋਰਟ ਦਾ ਮੂੰਹ ਦੂਜੇ ਪਾਸੇ ਮੋੜਤਾ ਸੀ। ਮਨਜੀਤ ਧਨੇਰ ਇੱਕ ਜਿਉਂਦੀ ਜਾਗਦੀ ਮਿਸਾਲ ਹੈ। 2017 ਵਿੱਚ ਉਹਨੂੰ 20 ਸਾਲ ਸਜ਼ਾ ਹੋ ਗਈ ਸੀ ਝੂਠੇ ਪਰਚੇ ਦੇ ਵਿੱਚ 302 ਚ। ਸੁਪਰੀਮ ਕੋਰਟ ਨੇ ਸਜ਼ਾ ਕਰਤੀ ਉਹਨੂੰ। ਕਿਸਾਨ ਆਗੂਆਂ ਨੇ, ਲੋਕਾਂ ਨੇ, ਲੋਕਾਂ ਦੇ ਸਦਕਾ ਜਥੇਬੰਦੀਆਂ ਨੇ ਉਹਨੂੰ ਅਦਾਲਤ 'ਚ ਪੇਸ਼ ਕਰਕੇ ਆਂਦਾ, ਇਹ ਕਹਿ ਕੇ ਆਂਦਾ ਵੀ ਜਿਹੜੇ ਰਸਤੇ ਅਸੀਂ ਛੱਡ ਕੇ ਚੱਲੇ ਆ, ਇਸੇ ਹੀ ਰਸਤੇ ਅਸੀਂ ਭਾਈ ਲੈ ਕੇ ਜਾਵਾਂਗੇ। 45ਵੇਂ ਦਿਨ ਉਸੇ ਹੀ ਰਸਤੇ ਉਹਨੂੰ ਜੇਲ੍ਹ ਚੋਂ ਬਾਹਰ ਕਢਾ ਕੇ ਉਹਦੇ ਘਰੇ ਛੱਡ ਕੇ ਆਏ, ਜਿਹੜੇ ਰਸਤੇ ਛੱਡ ਕੇ ਆਏ ਸੀ। ਲੋਕ ਵੱਡੇ ਵੱਡੇ ਵਕੀਲ ਵੀ ਕਹਿੰਦੇ ਸੀ ਵੀ ਕਿਸਾਨ ਆਗੂ ਸ਼ਾਇਦ ਇਹ ਗਲਤਫਹਿਮੀ ਚ ਨੇ, ਇਹ ਤਾਂ ਅਨਪੜ੍ਹ ਨੇ ਯਾਰ, ਵੀ ਜੱਟਾਂ ਵਾਲੀ ਗੱਲ ਹੈ, ਜੱਟਾਂ ਵਾਲੀ ਅੜੀ ਹੈ, ਵੀ ਸੁਪਰੀਮ ਕੋਰਟ ਦਾ ਮੂੰਹ ਮੋੜ ਦੇਣਗੇ ਕਿਤੇ। ਲੋਕਾਂ ਨੇ ਤਾਂ ਬਾਈ ਸੁਪਰੀਮ ਕੋਰਟ ਦਾ ਮੂੰਹ ਮੋੜਤਾ। ਇਹ ਕਿਹੜੀ ਬਾਗ ਦੀ ਮੂਲੀ ਨੇ? ਇਹ ਤਾਂ ਕੁਝ ਵੀ ਨਹੀਂ, ਇਹ ਤਾਂ ਪੈਰਾਂ ਦੀ ਧੂੜ ਵੀ ਨਹੀਂ ਸੁਪਰੀਮ ਕੋਰਟ ਦੀ। ਜੇ ਬਲਕਾਰ ਸਿੱਧੂ ਵਰਗੇ ਵਿਚਾਰੇ ਕੌਣ ਹੈ, ਇਹ ਭਗਵੰਤ ਮਾਨ ਵਰਗੇ ਵਿਚਾਰੇ ਕੌਣ ਹੈ, ਤੇ ਜਿਹੜਾ ਇੱਕ ਗੁੰਡਾ ਗਾਲਾਂ ਕੱਢ ਰਿਹਾ ਇਹ ਵਿਚਾਰਾ ਕੌਣ ਹੈ? ਵੀ ਭਲਿਆ ਮਾਨਸਾ, ਤੇਰਾ ਮਨਿੰਦਰ ਨਾਲ ਕੀ ਰੌਲਾ ਹੈ? ਇਹ ਤਾਂ ਤੈਨੂੰ ਲੋਕ ਵਰਤ ਰਹੇ ਨੇ, ਭੋਲਿਆ ਪੰਛੀਆ, ਤੇ ਇੱਥੋਂ ਫੋਨ ਲਵਾ ਕੇ ਉਹਨੂੰ ਗਾਲਾਂ ਕਢਾ ਰਿਹਾ ਤੇ ਫੋਨ ਦੇ ਉੱਤੇ ਤੂੰ ਕਲਿੱਪ ਦੇ ਉੱਤੇ ਸ਼ਰੇਆਮ ਤੂੰ ਭੱਦੀ ਸ਼ਬਦਾਵਲੀ ਗਾਂ ਧੀਆਂ ਭੈਣਾਂ ਨੇ ਸੁਣਨੀ ਹੈ, ਇੱਕ ਲੋਕਾਂ ਦੀ ਆਵਾਜ਼ ਨੂੰ ਦੱਬੇਗਾ। ਹੋ ਸਕਦਾ ਭੋਲਿਆ ਪੰਛੀਆ ਕੱਲ ਨੂੰ ਤੇਰੇ ਤੇ ਕੋਈ ਵਿਪਤਾ ਬਣ ਜੇ, ਇਹੀ ਮਨਿੰਦਰ ਤੇਰੀ ਆਵਾਜ਼ ਚੱਕੇ। ਤੂੰ ਕੌਣ ਹੈ? ਉਹ ਬੰਦਾ ਕੌਣ ਹੈ? ਹੈ ਤਾਂ ਆਪਣੇ ਆਮ ਘਰਾਂ ਚੋਂ ਹੀ, ਅਸੀਂ ਤਾਂ ਫੇਰ ਵੀ ਆਂਹਦੇ ਆ ਕਿਸਾਨਾਂ ਦਾ ਹੋਊਗਾ ਜਾਂ ਮਜ਼ਦੂਰਾਂ ਦਾ ਹੈ, ਦੁਕਾਨਦਾਰ ਹੋਊਗਾ, ਛੋਟਾ ਵਾਹੀਵਾਨ ਹੋਊਗਾ, ਤੇ ਤੇਰਾ ਮਨਿੰਦਰ ਨਾਲ ਐਡਾ ਕੀ ਬਈ ਰੌਲਾ ਹੈ? ਬਲਕਾਰ ਸਿੱਧੂ ਕੋ ਲਾਵੇ ਫੋਨ, ਜੋ ਕਰਨਾ ਬਲਕਾਰ ਸਿੱਧੂ ਕਰੇ। ਉਹ ਭੋਲਿਆ ਪੰਛੀਆ, ਬਲਕਾਰ ਸਿੱਧੂ ਦੀਆਂ ਲੱਤਾਂ 'ਚ ਦਮ ਤਾਂ ਐ ਨਹੀਂ ਵੀ ਉਹ ਤਾਂ ਆਪ FIR ਤਾਂ ਉਹਨੇ ਆਪ ਨਹੀਂ ਦਰਜ ਕਰਾਈ, ਉਹਨੇ ਤਾਂ ਉਹਦੇ ਪੀਏ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ ਹੈ। ਤੇ ਭੋਲਿਆ ਪੰਛੀਆ ਕਹਾ ਤੇਥੋਂ ਉਹ ਫੋਨ ਕਰਾਈ ਜਾਂਦਾ ਉਹ ਵੀ ਤੂੰ ਗਾਲਾਂ ਕੱਢ, ਤੇ ਤੂੰ ਇਹੋ ਜਿਹੀਆਂ ਸ਼ਬਦਾਵਲੀਆਂ ਵਰਤ ਕੇ ਤੂੰ ਧਮਕੀਆਂ ਦੇ ਰਿਹਾ ਐ। ਤੂੰ ਲੋਕਾਂ ਦੀ ਆਵਾਜ਼, ਚੈਨਲ ਨੂੰ ਪੱਤਰਕਾਰ ਚੌਥਾ ਥੰਮ ਹੈ, ਸ਼ਾਇਦ ਉਹ ਭੁਲੇਖੇ 'ਚ ਹੈ, ਇਹ ਆਵਾਜ਼ ਤੂੰ ਬੰਦ ਕਰ ਦੇਂਗਾ ਕੱਲੀਆਂ ਗਾਲਾਂ ਨਾਲ? ਇਹ ਤਾਂ ਸ਼ਰੇਆਮ ਇਹੋ ਜਿਹੇ ਬੰਦੇ ਤੇ ਵੀ ਜੇ ਪੰਜਾਬ ਸਰਕਾਰ ਭਗਵੰਤ ਮਾਨ ਨੂੰ ਆਹਦੇ ਜੇ ਵਾਕਈ ਤੇਰਾ ਮਤਲਬ ਕਿ ਤੂੰ ਲੋਕਾਂ ਪੱਖੀ ਹੈ, ਜਿਵੇਂ ਤੂੰ ਆਂਹਦਾ ਮੈਂ ਸੁਧਾਰ ਕਰਨਾ ਚਾਹੁੰਦਾ, ਇੱਥੇ ਤੁਸੀਂ 52 ASI ਬਦਲਤੇ, ਕੋਈ ਉਹਦੇ ਤੇ ਮੁਕੱਦਮਾ, ਕੋਈ ਉਹਨੂੰ ਘਰੇ ਭੇਜਤਾ, ਭ੍ਰਿਸ਼ਟਾਚਾਰ ਹੈ, ਵੱਡੇ ਵੱਡੇ ਮਗਰਮੱਛ ਉਵੇਂ ਫਿਰਦੇ ਨੇ। ਜੇ ਤੂੰ ਵਾਕਈ ਐਂ ਕਰਨ ਤੇ ਲੱਗਿਆ ਹੋਇਆ ਵੀ ਅਸੀਂ ਸਫਾਈ ਕਰਨਾ ਚਾਹੁੰਦੇ ਹਾਂ ਹੁਣ ਵੀ 3 ਸਾਲ ਨਹੀਂ ਕਰ ਸਕੇ, ਫਿਰ ਇਹੋ ਜਿਹੇ ਬੰਦੇ ਤਾਂ ਸਿੱਧੇ ਆਮ ਇਹਨਾਂ ਤੇ ਬਲਕਾਰ ਸਿੱਧੂ ਤੇ ਸਭ ਤੋਂ ਪਹਿਲਾਂ FIR ਦਰਜ ਕਰਕੇ, ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ 'ਚੋਂ ਸੁੱਟੇ। ਸਭ ਤੋਂ ਪਹਿਲਾਂ ਇਹਨੂੰ ਪਾਰਟੀ 'ਚੋਂ ਬਰਖਾਸਤ ਕਰੇ ਵੀ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ, ਸਾਡੀ ਪਾਰਟੀ 'ਚੋਂ ਇਹ ਬਾਹਰ ਹੈ। ਬਾਅਦ 'ਚ ਮੁਕੱਦਮਾ ਦਰਜ ਕਰਕੇ ਇਹਨੂੰ ਸਲਾਖਾਂ ਪਿੱਛੇ ਕਰੇ ਵੀ ਜਿਹੜਾ ਧੀਆਂ ਭੈਣਾਂ ਬਾਰੇ ਇਹੋ ਜਿਹੀ ਸ਼ਬਦਾਵਲੀ ਵਰਤਦਾ ਹੈ। ਤੁਸੀਂ ਬਲਕਾਰ ਦੇ ਕਰਨ ਦੀ ਬਜਾਏ ਤੁਸੀਂ ਮਨਿੰਦਰ ਅੰਨੀ ਗਏ ਹੋ, ਤੁਸੀਂ ਮਨਿੰਦਰ ਤੇ ਕਰ ਰਹੇ ਹੋ, ਤੇ ਫਿਰ ਭਾਈ ਫਿਰ ਲੋਕਾਂ ਦਾ ਸਾਹਮਣਾ ਕਰਨਾ ਪਊ। ਤੇ ਫਿਰ ਦੂਜੀ ਗੱਲ, ਜਿਹੜਾ ਬੰਦਾ ਧਮਕੀਆਂ ਅਜੇ ਵੀ ਦੇ ਰਿਹਾ ਹੈ, ਅਜੇ ਵੀ ਨਹੀਂ ਸਮਝ ਰਹੇ, ਇਹ ਗੱਲਾਂ ਚੋਂ ਬਾਹਰ ਆ ਰਹੇ ਵੀ ਲੋਕਾਂ 'ਚ ਆਵਾਜ਼ ਉੱਠ ਖੜੀ ਹੈ, ਕਿੱਥੋਂ ਤੱਕ ਨਹੀਂ ਮਨਿੰਦਰ ਦੇ ਆਵਾਜ਼ ਉੱਠੀ। ਅੱਜ 100 ਬੰਦੇ ਦਾ ਆਈਡੀਆ ਲਾਇਆ ਤਾਂ 300 ਬੰਦਾ ਆ ਗਿਆ, ਠੀਕ ਹੈ, ਪ੍ਰੋਗਰਾਮ ਦਿੱਤਾ ਗਿਆ 3 ਤੱਕ। ਜੇ ਤਾਂ ਸਿਆਣੇ ਹੋਏ, ਅਜੇ ਵੀ ਮਾੜੀ ਮੋਟੀ ਇਹਨਾਂ 'ਚ ਅਕਲ ਹੋਈ, ਅਜੇ ਵੀ ਮਾੜੀ ਮੋਟੀ ਬਚਦੀ ਹੋਈ, ਤਾਂ 3 ਆਉਣ ਨਹੀਂ ਦਿੰਦੇ। ਇਹ ਰੱਦ ਕਰਕੇ ਤੇ ਉਹਦੇ ਤੇ ਦਰਜ ਕਰ ਦੇਣ ਵੀ ਭਾਈ ਸਾਥੋਂ ਗਲਤੀ ਹੋ ਗਈ। ਜੇ ਆਂਹਦੇ ਹੁੰਦੇ ਸਿਆਣਿਆਂ ਦੀ ਕਹਾਵਤ ਹੈ ਵੀ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤੇ ਉਹਨੂੰ ਭੁੱਲਿਆ ਨਹੀਂ ਆਂਹਦੇ, ਫੇਰ ਵੀ ਚੱਲ ਦੇਰ ਆਏ ਦਰੁਸਤ ਆਏ, ਫੇਰ ਵੀ ਕੋਈ ਗੱਲ ਨਹੀਂ, ਵੀ ਉਹਨੂੰ ਬਰਖਾਸਤ ਕਰਕੇ ਬਲਕਾਰ ਸਿੱਧੂ ਨੂੰ ਤੇ ਉਹਨੂੰ ਪਾਰਟੀ ਚੋਂ ਬਾਹਰ ਕੱਢ ਕੇ ਇਹਦੇ ਤੇ ਮੁਕੱਦਮਾ ਦਰਜ ਕਰਨ, ਮਨਿੰਦਰ ਦਾ ਖਾਰਜ ਕਰਨ। ਤੇ ਜਿਹੜਾ ਇੱਕ ਧਮਕੀਆਂ ਦੇ ਰਿਹਾ ਇਹਦੇ ਤੇ ਐਦੂ ਸਬੂਤ ਕੀ ਚਾਹੀਦੇ ਆ? ਉਹ ਆਂਹਦਾ ਦੇਖਾਂਗੇ, ਧੀ ਭੈਣਾਂ ਦੀਆਂ ਗਾਲਾਂ ਕੱਢ ਰਿਹਾ, ਤੂੰ ਤੇਰੀ ਜੁਰਤ ਕਿਵੇਂ ਪਈ? ਉਹਨੂੰ ਭੇਜੀ ਆ ਕਲਿੱਪ ਤੇ ਹੁਣ ਤਾਂ ਕੋਈ ਸ਼ੱਕ ਹੀ ਨਹੀਂ ਰਿਹਾ। ਹੁਣ ਤਾਂ ਉਹ ਆਡੀਓ ਦਾ ਜਿਹੜੇ ਬੰਦੇ ਨਾਲ ਗੱਲ ਹੋਈ ਆ ਉਹ ਖੁਦ ਕਹਿ ਰਿਹਾ ਵੀ ਮੈਂ ਬੋਲ ਰਿਹਾ, ਮੇਰੇ ਨਾਲ ਗੱਲ ਕਰ ਰਿਹਾ। ਇਹ ਅਜੇ ਵੀ ਬਹੁਤ ਕੁਛ ਹੈ ਜਿਹੜਾ ਚੈਨਲ ਅਜੇ ਚਲਾਉਂਦਾ ਨਹੀਂ ਵੀ ਅਜੇ ਆ ਤੁਸੀਂ ਆਂਹਦੇ ਆ ਵੀ ਉਹ ਕਲਿੱਪਾਂ ਕੱਟਣੀਆਂ ਪੈਣਗੀਆਂ ਸਾਨੂੰ, ਧੀਆਂ ਭੈਣਾਂ ਸੁਣ ਨਹੀਂ ਸਕਦੀਆਂ, ਘਰਾਂ 'ਚੋਂ ਸੁਣ ਨਹੀਂ ਸਕਦੇ ਵੀ ਇਹੋ ਜਿਹੀ ਇਹਨੇ ਸ਼ਬਦਾਵਲੀ ਵਰਤੀ ਹੈ। ਫਿਰ ਸਾਡੇ ਭਾਈਚਾਰਿਆਂ ਬਾਰੇ ਜਿਵੇਂ ਵੰਡਦੇ ਆਏ ਆ, ਪੱਗ ਨੂੰ ਟਾਰਗੇਟ ਕਰ ਰਿਹਾ, ਸਾਡੇ ਮਿਸਤਰੀ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ, ਫਿਰ ਇਹੋ ਜਿਹੀਆਂ ਸ਼ਬਦਾਵਲੀਆਂ। ਬਦਕਿਸਮਤੀ ਹੈ ਪੰਜਾਬ ਦੇ ਲੋਕਾਂ ਦੀ ਜਿਨ੍ਹਾਂ ਨੂੰ ਇਹੋ ਜਿਹੇ ਆਗੂ ਮਿਲੇ ਨੇ, ਬਦਕਿਸਮਤੀ ਹੈ ਰਾਮਪੁਰੇ ਵਾਲਿਆਂ ਨੂੰ ਜਿਨ੍ਹਾਂ ਨੂੰ ਇਹੋ ਜਿਹਾ MLA ਮਿਲਿਆ। ਅੱਜ ਇਹੋ ਜਿਹੇ ਨੂੰ ਤਾਂ ਕੋਈ ਚੌਂਕੀਦਾਰ ਨਹੀਂ ਰੱਖਦਾ।
ਬਦਕਿਸਮਤੀ ਹੈ ਵੀ ਆਹ ਲੋਕ ਸਾਡੇ ਪੰਜਾਬ ਦੀ ਅਗਵਾਈ ਕਰ ਰਹੇ ਤੇ ਸਾਡੇ ਪੰਜਾਬ ਦੇ ਮਾੜੇ ਹਾਲਾਤ ਤਾਂ ਹੋਣੇ ਹੀ ਹੈ। ਸਾਡੇ ਕਿਸਾਨਾਂ ਨੇ ਤਾਂ ਖੁਦਕੁਸ਼ੀ ਕਰਨੀ ਹੈ, ਸਾਡੇ ਕਿਰਤੀ ਲੋਕਾਂ ਦੀ ਤਾਂ 3 ਲੱਖ ਕਿਸਾਨ ਦੀ ਤਾਂ ਜ਼ਮੀਨ ਵਿਕਣੀ ਹੈ, ਤੇ ਜਿਹੜਾ ਮਜ਼ਦੂਰ ਆ ਉਹਨੂੰ ਦਿਹਾੜੀ ਕੀ ਮਿਲਣੀ ਹੈ? ਸਾਡੇ ਲੋਕਾਂ ਨੇ ਤਾਂ ਜ਼ਮੀਨਾਂ ਵੇਚ ਕੇ ਬਾਹਰ ਜਾਣਾ ਹੀ ਹੈ, ਕਿਉਂਕਿ ਬਦਕਿਸਮਤੀ ਵੀ ਇਹੋ ਜਿਹੇ ਲੋਕ ਸੱਤਾ 'ਚ ਬਹਿ ਕੇ, ਬਦਕਿਸਮਤੀ ਇਹੋ ਜਿਹੇ ਲੋਕ ਐਮਐਲਏ ਬਣ ਗਏ, ਬਦਕਿਸਮਤੀ ਵੀ ਇਹ ਪੰਜਾਬ ਨੂੰ ਲੀਡ ਕਰ ਰਹੇ ਹੈ ਤੇ ਪੰਜਾਬ ਨੂੰ ਤਾਂ ਇਹਨਾਂ ਨੇ ਬਰਬਾਦ ਕਰਨ ਤੇ ਹੋਈ ਹੈ।
ਇੱਕ ਗੱਲ ਹੋਰ ਆ ਬਿੱਟੂ ਬਾਈ, ਤੁਹਾਨੂੰ ਨਹੀਂ ਲੱਗਦਾ ਕਿ ਹਾਲੇ ਤੱਕ ਦੇਖੋ ਇਹ ਵੀ ਹੋ ਰਿਹਾ ਸੀ ਕਿ ਫੋਰੈਂਸਿਕ ਜਾਂਚ ਕਰਵਾਈ ਜਾਵੇ, ਫੋਰੈਂਸਿਕ ਜਾਂਚ ਕਰਵਾਈ ਜਾਵੇ, ਪਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਇੱਕ ਵਰਕਰ ਦੇ ਵੱਲੋਂ ਜਿਹੜਾ ਗੁੰਡਾਗਰਦੀ ਵਾਲੀ ਭਾਸ਼ਾ ਵਰਤ ਰਿਹਾ, ਉਹਦੇ ਵੱਲੋਂ ਫੋਨ ਕਾਲ ਕਰਕੇ ਗਾਲਾਂ ਤੱਕ ਦਿੱਤੀਆਂ ਜਾਂਦੀਆਂ, ਬੜੀ ਭੱਦੀ ਸ਼ਬਦਾਵਲੀ ਵਰਤੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਉਹਨੇ ਮੋਹਰ ਕਿਤੇ ਨਾ ਕਿਤੇ ਲਾ ਦਿੱਤੀ ਹੈ ਕਿ ਇਹ ਆਡੀਓ ਸਾਡੇ ਆਪਣੇ ਐਮਐਲਏ ਬਲਕਾਰ ਸਿੱਧੂ ਦੀ ਆ?
ਨਹੀਂ ਬਾਈ ਜੱਸ, ਤੁਸੀਂ ਅਜੇ ਮੋਹਰ ਕਿਵੇਂ ਲਵਾਉਂਗੇ? ਪਹਿਲੀ ਗੱਲ ਤਾਂ ਯਾਰ ਆਵਾਜ਼ ਦੀ ਪਛਾਣ ਆਉਂਦੀ ਹੈ, ਚੱਲ ਅਸੀਂ ਵੀ ਉਹ ਗੱਲ ਦੀ ਪੁਸ਼ਟੀ ਨਹੀਂ ਕਰਦੇ, ਨਾ ਮਨਿੰਦਰ ਨੇ ਕੀਤੀ ਹੈ। ਪਹਿਲੀ ਗੱਲ ਤਾਂ ਆਵਾਜ਼ ਆਪਾਂ ਨੂੰ ਨਹੀਂ ਪਤਾ ਬੰਦੇ ਦੀ ਆਵਾਜ਼, ਚਲੋ ਦੂਜੀ ਗੱਲ ਨਹੀਂ ਕਰਦੇ। ਫਿਰ ਉਹ ਜਿਹੜਾ ਬੰਦੇ ਨਾਲ ਗੱਲਾਂ ਹੋਈਆਂ ਉਹ ਖੁਦ ਕਲਿੱਪਾਂ ਪਾ ਕੇ ਕਹਿ ਰਿਹਾ ਵੀ ਮੈਂ ਜਿਉਂਦਾ ਜਾਗਦਾ ਮਿਸਾਲ ਐ, ਮੇਰੇ ਨਾਲ ਗੱਲ ਹੋਈ ਐ, ਇਹ ਤਾਂ ਇਦੂੰ ਵੀ ਭੈੜੇ ਸ਼ਬਦ ਬੋਲਿਆ, ਐਦੂ ਸਬੂਤ ਕੀ ਚਾਹੀਦਾ? ਤੀਜੀ ਗੱਲ, ਇੱਕ ਬੰਦਾ ਸ਼ਰੇਆਮ, ਅਸੀਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦੇ, ਜ਼ਿੰਮੇਵਾਰ ਹੈ, ਜਥੇਬੰਦੀ ਦੇ ਹੈ, ਆਗੂ ਹੈ, ਠੀਕ ਹੈ, ਸਾਡੀ ਜਥੇਬੰਦੀ ਤੋਲ ਕੇ ਬੋਲ ਕੇ ਬੋਲਦੀ ਹੈ, ਤੇ ਜਿੱਥੇ ਅਸੀਂ ਮਿਸਟੇਕ ਕਰਦੇ ਹਾਂ ਸਾਨੂੰ ਕਿਹਾ ਜਾਂਦਾ ਵੀ ਇੱਥੇ ਮਿਸਟੇਕ, ਅਸੀਂ ਫੇਰ ਵੀ ਅਸੀਂ ਆਖਦੇ ਹਾਂ ਵੀ ਉਹ ਬੰਦਾ ਗਾਲਾਂ ਜਾਂ ਇਹ ਕਢਾ ਰਿਹਾ, ਉਹ ਤੋਂ ਫੋਨ ਲਵਾ ਰਿਹਾ ਵੀ ਧਮਕੀਆਂ ਦਿਓ, ਗਾਲਾਂ ਕੱਢੋ, ਸ਼ਾਇਦ ਡਰ ਜੂ, ਵੀ ਉਹ ਬੰਦੇ ਗਾਲਾਂ ਕੱਢ ਰਿਹਾ, ਜੇ ਉਹ ਬੰਦਾ ਕੱਢ ਰਿਹਾ ਤੇ ਵਿਧਾਇਕ ਸਾਹਿਬ ਦਾ ਕੀ ਹਾਲ ਹੋਊਗਾ? ਜੇ ਇਹੋ ਜਿਹੇ ਬੰਦਿਆਂ ਨੇ ਅਕਲ ਦੇਣੀ ਆ ਉਹਨੂੰ ਵੀ ਭਲਿਆ ਮਾਨਸਾ ਕਿੱਥੇ ਤਾਂ ਇਹ ਕਹਿਣਾ ਸੀ ਵੀ ਗਲਤੀ ਮੰਨ ਲਾ, ਸੌਰੀ ਮੰਨ ਲਾ, ਵੀ ਇਹੋ ਜਿਹੇ ਪਾਸੇ ਨਹੀਂ ਜਾਣਾ। ਉਹ ਤਾਂ ਫੋਨ ਲਾ ਲਾ ਕੇ ਧੀ ਭੈਣ ਇੱਕ ਕਰੀ ਜਾਂਦੇ ਆ, ਧਮਕੀਆਂ ਦਿੰਦੇ ਆ ਵੀ ਤੇਰੀ ਜੁਰਤ ਕਿਵੇਂ ਹੋਈ, ਤੈਨੂੰ ਦੇਖਾਂਗੇ। ਤੇ ਰਹਿੰਦੇ ਤਾਂ ਇਹੋ ਜਿਹੇ ਬੰਦੇ ਹੀ ਐ, ਤੇ ਉਹੋ ਜਿਹਾ ਇਹਨਾਂ ਦਾ ਆਗੂ ਐ, ਤੇ ਉਹੋ ਜਿਹੇ ਬੰਦੇ ਨਾਲ ਰਹਿੰਦੇ ਐ, ਤੇ ਮੋਹਰ ਤਾਂ ਲੱਗ ਗਈ ਬਾਈ। ਹੁਣ ਤੂੰ ਮੋਹਰ ਇਦੂ ਉੱਤੇ ਕੀ ਲੱਗੂਗੀ? ਇੱਕ ਬੰਦਾ ਸ਼ਰੇਆਮ ਧਮਕੀਆਂ ਦੇਈ ਜਾਂਦਾ, ਗਾਲਾਂ ਕੱਢੀ ਜਾਂਦਾ, ਕੀ ਉਹ ਸਹੀ ਬੋਲ ਰਿਹਾ? ਨਹੀਂ, ਇਹ ਗੱਲਾਂ ਮਾੜੀਆਂ, ਇਹ ਚੰਗੀਆਂ ਗੱਲਾਂ ਨਹੀਂ। ਤੁਸੀਂ ਇੰਨਾ ਗਲਾ ਨਾ ਘੁੱਟੋ, ਇਹ ਸੱਤਾ ਦਾ ਨਸ਼ਾ ਮਾੜਾ ਹੁੰਦਾ ਹੈ। ਇੱਥੇ ਬੜੇ ਬੜੇ ਸਿਕੰਦਰ ਬਾਦਸ਼ਾਹ ਵਰਗੇ ਚਲੇ ਗਏ ਆ, ਤੁਹਾਡੇ 1.75 ਸਾਲ ਰਹਿ ਗਏ, ਤੁਹਾਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਤੁਹਾਡੇ ਮਗਰ ਪੈਣਗੇ ਲੋਕ ਡਾਂਗਾਂ ਲੈ ਕੇ। ਇਹ ਹਾਲਾਤ ਹੋਏ ਪਏ ਆ, ਤੁਸੀਂ ਪੰਜਾਬ ਨੂੰ ਬਰਬਾਦ ਕਰਤਾ। ਚੁਟਕਲਿਆਂ ਨਾਲ ਪੰਜਾਬ ਨਹੀਂ ਚੱਲਦਾ, ਕਾਲੀਆਂ ਐਨਕਾਂ ਲਾ ਕੇ ਪੰਜਾਬ ਨਹੀਂ ਚੱਲਦਾ, ਵਿਧਾਨ ਸਭਾ 'ਚ ਚੁਟਕਲੇ ਸੁਣਾ ਕੇ ਨਹੀਂ ਚੱਲਦਾ, 50,000 ਨੌਕਰੀਆਂ ਕਾਗਜ਼ਾਂ 'ਚ ਦੇ ਕੇ ਨਹੀਂ ਚੱਲਦਾ, 7500-7500 ਕਰੋੜ ਦੇ ਇਸ਼ਤਿਹਾਰ ਲਾ ਕੇ ਪੰਜਾਬ ਨਹੀਂ ਚੱਲਦਾ। ਪੰਜਾਬ 4.5 ਲੱਖ ਦਾ ਕਰੋੜ ਦਾ ਕਰਜ਼ਾਈ ਹੋ ਗਿਆ। ਤੁਸੀਂ ਆਖਦੇ ਸੀ ਸਾਨੂੰ ਪੈਸਾ ਲੈਣਾ ਆਉਂਦਾ ਹੈ, ਸਾਨੂੰ ਪੈਸਾ ਵਸੂਲਣਾ ਆਉਂਦਾ ਹੈ, ਗੁੰਡਾ ਟੈਕਸ ਕੱਢਣਾ ਆਉਂਦਾ ਹੈ, ਤੇ ਪਹਿਲਾਂ ਤਾਂ 75 ਸਾਲਾਂ 'ਚ ਪੰਜਾਬ 3 ਲੱਖ ਕਰੋੜ ਦਾ ਕਰਜ਼ਾਈ ਸੀ, ਤੁਸੀਂ 3 ਸਾਲਾਂ 'ਚ 1.5 ਲੱਖ ਕਰੋੜ ਦਾ ਕਰਜ਼ਾਈ ਹੋਰ ਕਰਤਾ ਤੇ 2 ਸਾਲ ਤੁਹਾਡੇ ਪਏ ਆ ਤੇ ਤੁਸੀਂ 6 ਲੱਖ ਤੇ ਸੂਈ ਲੈ ਜਾਓਗੇ। ਜਿੰਨਾ 75 ਸਾਲਾਂ 'ਚ ਲੁੱਟਿਆ, ਤੁਸੀਂ ਓਨਾ 5 ਸਾਲਾਂ 'ਚ ਲੁੱਟ ਕੇ ਘਰਾਂ ਨੂੰ ਜਾਓਗੇ। ਇਹ ਇਸ ਮਸਲਿਆਂ ਨਾਲ ਪੰਜਾਬ ਕਿਤੇ ਤਰੱਕੀ ਦੇ ਰਾਹ ਤੇ ਨਹੀਂ ਆਉਂਦਾ। ਚੁਟਕਲਿਆਂ ਨਾਲ ਮਸਲੇ ਹੱਲ ਨਹੀਂ ਹੁੰਦੇ, ਪਰਚੇ ਕਰਾਉਣ ਨਾਲ ਮਸਲੇ ਹੱਲ ਨਹੀਂ ਹੁੰਦੇ। ਤੁਸੀਂ ਲੋਕਤੰਤਰ ਦੇ ਚੌਥੇ ਥੰਮ੍ਹ ਨੂੰ ਪੈ ਨਿਕਲੇ ਹੋ, ਤੁਸੀਂ ਲੋਕਾਂ ਨੂੰ ਨੱਪਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਲੋਕਾਂ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕਰ ਰਹੇ ਹੋ। ਤੁਹਾਡਾ ਪੰਗਾ ਲੋਕਾਂ ਨਾਲ ਪਿਆ ਤੇ ਤੁਹਾਨੂੰ ਪਹਿਲਾਂ ਦੱਸਿਆ, ਲੋਕਾਂ ਨੇ ਸੁਪਰੀਮ ਕੋਰਟ ਮੋੜਤਾ, ਉਹਨੂੰ ਪੁੱਠਾ ਚੱਲਦਾ ਕਰਤਾ। ਜਿਉਂਦੀ ਜਾਗਦੀ ਮਿਸਾਲ ਆ ਮਨਜੀਤ ਧਨੇਰ, ਦੇਖ ਲਓ, ਜੇ ਨਹੀਂ ਚੇਤੇ ਆਉਂਦਾ ਉਹਨੂੰ ਜਾ ਕੇ ਮਿਲ ਆਇਓ। ਕਿਸਾਨ ਆਗੂਆਂ ਨੂੰ ਪੁੱਛ ਲਓ ਜਿਨ੍ਹਾਂ ਨੇ ਮੋਰਚਾ ਲੜਿਆ ਸੀ ਵੀ ਸੁਪਰੀਮ ਕੋਰਟ ਦੀ ਸਜ਼ਾ ਰੱਦ ਕਰਾਈ ਹੈ, ਪਰਚਾ ਰੱਦ ਕਰਾਇਆ, ਜੇਲ੍ਹ ਚੋਂ ਕਢਾ ਕੇ ਲਿਆਏ ਹੋ। ਤੇ ਆਹ ਤਾਂ ਪਰਚੀਆਂ ਨੇ, ਇਹ ਰੱਦ ਹੋ ਜਾਣਗੀਆਂ, ਇਸੇ ਹੱਥਾਂ ਨਾਲ ਕਰਨੀਆਂ। ਇਹਨਾਂ ਨੇ ਗੰਢੇ ਵੀ ਖਾਣੇ, ਇਹਨਾਂ ਨੇ ਡੰਡੇ ਵੀ ਖਾਣੇ ਆ। ਇਹ ਗੱਲ ਹੈ, ਇਹਨਾਂ ਨੇ ਪਰਚਾ ਵੀ ਰੱਦ ਕਰਨਾ, ਇਹਨਾਂ ਨੇ ਵਿਰੋਧ ਵੀ ਝੱਲਣਾ। ਮਨਿੰਦਰ ਦਾ ਮਸਲਾ ਪੰਜਾਬ ਸਰਕਾਰ ਦੇ ਗਲੇ ਦੀ ਹੱਡੀ ਬਣ ਜਾਊਗਾ। ਮਨਿੰਦਰ ਦਾ ਮਸਲਾ ਇਹਨਾਂ ਨੂੰ ਮਾਂਜ ਕੇ ਰੱਖ ਦੂਗਾ। ਇਹਦੇ ਚੌਂਕੀਦਾਰ ਨਹੀਂ ਬਣਾਉਣਾ ਇਹਨਾਂ ਨੂੰ ਇਦੂੰ ਮੁੜ ਕੇ ਕਿਸੇ ਨੇ। ਜਿਹੜੇ ਹਾਲਾਤਾਂ ਦੇ ਉੱਤੇ ਇਹ ਉਤਰ ਆਏ ਨੇ ਤੇ ਭਗਵੰਤ ਮਾਨ ਸਾਹਿਬ, ਸਮਾਂ ਬਹੁਤ ਥੋੜਾ ਰਹਿ ਗਿਆ, ਸੰਭਲ ਜਾ, ਸੰਭਲ ਜਾ, ਸੰਭਲ ਜਾ। ਇੰਨਾ ਨਸ਼ਾ ਮਾੜਾ ਹੁੰਦਾ, ਲੈਂਡ ਕਰੂਜ਼ਰਾਂ ਮੁੜ ਕੇ ਨਹੀਂ ਇੱਥੇ ਆਉਣਾ, ਮੁੜ ਕੇ ਕੋਈ ਨਾਂ ਨਹੀਂ ਲੈਂਦਾ ਇੱਥੇ। ਬੜੇ ਬੜੇ ਚਲੇ ਗਏ ਆ ਕੇ, ਤੇ ਸਿਆਣੇ ਹੋਏ ਤਾਂ ਤਿੰਨ ਆਉਣ ਨਹੀਂ ਦਿੰਦੇ, ਉਹਨੂੰ ਪਾਰਟੀ ਚੋਂ ਬਰਖਾਸਤ ਕਰਦੇ, ਪਾਰਟੀ ਚੋਂ ਬਾਹਰ ਕੱਢ ਕੇ ਇਹੋ ਜਿਹੇ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਜਿਹੜਾ ਧੀਆਂ ਭੈਣਾਂ ਦਾ, ਆਪਦੇ ਵਰਕਰਾਂ ਦਾ ਮਜ਼ਾਕ ਉਡਾਉਂਦਾ। ਆਪਦੇ ਵਰਕਰਾਂ ਦਾ ਹੀ ਕਿਉਂ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਇੱਜ਼ਤ ਸਭ ਦੀ ਹੈ। ਅਸੀਂ ਜ਼ਿੰਮੇਵਾਰ ਨਾਗਰਿਕ ਹਾਂ, ਅਸੀਂ ਜ਼ਿੰਮੇਵਾਰੀ ਕੁਰਸੀ ਤੇ ਬਹਿ ਕੇ ਇਹੋ ਜਿਹੀਆਂ ਸ਼ਬਦਾਵਲੀਆਂ ਵਰਤਦੇ ਆ। ਮੰਦਭਾਗੀ ਗੱਲ ਹੈ ਵੀ ਇਹ ਲੋਕ ਕੀ ਕਰਨਗੇ ਲੋਕਾਂ ਦਾ, ਲੋਕਾਂ ਨੂੰ ਇਹਦੇ ਜਿਨ੍ਹਾਂ ਨੂੰ ਤੁਸੀਂ ਚੁਣਦੇ ਹੋ, ਆ ਜਾਓ ਇਹਨਾਂ ਦੇ ਨਸ਼ੇ ਤੋਂ ਇੱਧਰ ਨੂੰ, ਡੰਡੇ ਦੇ ਵਿੱਚ ਝੰਡਾ ਪਾ ਲਓ ਜੇ ਪੰਜਾਬ ਨੂੰ ਬਚਾਉਣਾ, ਜ਼ਮੀਨਾਂ ਬਚਾਉਣੀਆਂ, ਨਹੀਂ ਪੈਰਾਂ ਤੋਂ ਲੈ ਕੇ ਸਿਰ ਤੱਕ ਖਾ ਜਾਣਗੇ। ਖਾ ਤਾਂ ਗਏ, ਪਹੁੰਚ ਗਏ ਇੱਥੋਂ ਤੱਕ।
ਲਾਸਟ ਸਵਾਲ ਆ, ਇਸ ਤਰ੍ਹਾਂ ਦੇ ਨਾਲ ਜਿਵੇਂ ਪਹਿਲਾਂ ਕੇਸ ਪਾਇਆ ਗਿਆ, ਕੇਸ ਦਰਜ ਹੁੰਦਾ ਆ, ਪਰਚਾ ਦਰਜ ਹੁੰਦਾ ਆ, ਮਾਣਹਾਨੀ ਤੱਕ ਦੀਆਂ ਗੱਲਾਂ ਇਹ ਵੀ ਚਰਚਾਵਾਂ ਛਿੜਦੀਆਂ ਨੇ ਕਿ ਸ਼ਾਇਦ ਕੇਸ ਵੀ ਪਾ ਦਿੱਤਾ ਗਿਆ FIR ਤੋਂ ਬਾਅਦ। ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਧਮਕੀਆਂ ਆਉਣੀਆਂ, ਲੱਗਦਾ ਕਿ ਇਹਨਾਂ ਚੀਜ਼ਾਂ ਦੇ ਨਾਲ ਆਵਾਜ਼ ਦਬਾਈ ਜਾ ਸਕਦੀ ਹੈ, ਖਾਸ ਕਰ ਉਹ ਆਵਾਜ਼ ਜਿਹੜੀ ਹੱਕ ਸੱਚ ਦੀ ਆਵਾਜ਼ ਆ, ਜਿਹੜੀ ਲੋਕਾਂ ਦੇ ਇਨਸਾਫ ਦਿਵਾਉਣ ਦੀ ਆਵਾਜ਼ ਆ, ਉਹ ਦਬਾਈ ਜਾ ਸਕਦੀ ਹੈ?
ਮੈਂ ਤੁਹਾਨੂੰ ਪਹਿਲਾਂ ਬਿਲਕੁਲ ਹੀ ਨਹੀਂ, ਬਿਲਕੁਲ ਨਹੀਂ। ਤੁਸੀਂ ਉਦੋਂ ਮਜ਼ਬੂਤ ਹੋ ਕੇ ਆਓਗੇ, ਮਜ਼ਬੂਤ ਹੋ ਕੇ ਲੋਕ ਤੁਹਾਡਾ ਸਾਥ ਦੇ ਰਹੇ ਆ, ਜਥੇਬੰਦੀਆਂ ਦੇ ਰਹੇ। ਤੁਸੀਂ ਤੁਹਾਡਾ ਕੋਈ ਆਪ ਦਾ ਨਿੱਜੀ ਹੈ, ਤੁਸੀਂ ਕਿਰਤੀ ਲੋਕਾਂ ਦੀ, ਜਥੇਬੰਦੀਆਂ ਦੀ, ਕਿਸਾਨਾਂ ਦੀ, ਮੁਲਾਜ਼ਮਾਂ ਦੀ, ਮਜ਼ਦੂਰਾਂ ਦੀ, ਕਿਰਤੀ ਲੋਕਾਂ ਦੀ, ਦੁਕਾਨਦਾਰਾਂ ਦੀ, ਰੇਹੜੀ ਵਾਲੇ ਦੀ, ਆਮ ਬੰਦੇ ਦੀ, ਆਮ ਲੋਕਾਂ ਦੀ ਆਵਾਜ਼ ਚੱਕਦੇ ਹੋ, ਸਰਕਾਰ ਦੇ ਚਿੱਠੇ ਸਾਹਮਣੇ ਲਿਆਉਂਦੇ ਹੋ।
ਤੁਹਾਡਾ ਕਿਹੜਾ ਮਨਿੰਦਰ ਦਾ ਕਿਹੜਾ ਬਲਕਾਰ ਸਿੱਧੂ ਨਾਲ ਕੋਈ ਜ਼ਮੀਨ ਦਾ ਰੌਲਾ ਸੀ ਜਾਂ ਵੱਟ ਦਾ ਰੌਲਾ ਸੀ ਜਾਂ ਘਰ ਦਾ ਗਵਾਂਢੀ ਸੀ, ਕੰਧ ਦਾ ਰੌਲਾ ਸੀ? ਕਾਹਦਾ ਕੋਈ ਰੌਲਾ ਨਹੀਂ ਸੀ। ਉਹਨੇ ਸੱਚ ਦਿਖਾਇਆ। ਮੋਲਕ ਦੇ ਚਿੱਠੇ ਨੰਗੇ ਕਰਦਾ ਸੀ, ਉੱਥੇ ਧਰਨੇ ਲੱਗਦੇ ਸੀ ਪੰਚਾਇਤੀ ਚੋਣਾਂ ਵੇਲੇ, ਲੱਖਾਂ ਰੁਪਈਆ ਲੈ ਗਿਆ, ਸ਼ਰੇਆਮ ਪਤਾ ਜੈਤੋ ਦੇ ਵਿੱਚ, ਸ਼ਰੇਆਮ ਪਤਾ ਚਿੱਟਾ ਵਿਕਦਾ ਹੈ, ਸੱਟਾ ਲੱਗਦਾ ਹੈ, ਸ਼ਰੇਆਮ ਪਤਾ ਹੈ, ਲੁੱਟ ਮਚਾਈ ਹੈ। ਇੱਕ ਮੋਲਕ ਸਿੰਘ ਦੀ ਤੁਹਾਨੂੰ ਗੱਲ ਦੱਸ ਦਿਆਂ, ਪਿਛਲੇ ਸਾਲ ਆਹ ਪਰਾਲੀ ਦੇ ਪਰਚੇ ਦਰਜ ਕਰ ਰਹੇ ਨੇ, ਆਂਹਦੇ ਤੁਸੀਂ ਪਰਾਲੀ ਨੂੰ ਅੱਗ ਕਿਉਂ ਲਾਈ? ਪਿਛਲੇ ਸਾਲ ਗੱਠਾਂ ਵਾਲੀਆਂ ਟਰਾਲੀਆਂ ਸੇਢੇ ਵਾਲੇ ਗੱਠਾਂ ਲਾਹੁਣ ਜਾਂਦੇ ਸੀ, ਸਾਡੇ ਢਾਬਾਂ ਵਾਲੇ ਕੋਠਿਆਂ ਚੋਂ ਬੰਦੇ ਤੇ ਟਰਾਲੇ ਫੜ ਲਏ। ਇਹਨੇ ਰਾਤ ਨੂੰ 10:30 ਵਜੇ ਗੱਡੀ ਮੂਹਰੇ ਲਾ ਲਈ, ਉਹਨਾਂ ਦੇ ਟਰਾਲੇ ਪੁਲਿਸ ਨੂੰ ਫੋਨ ਕਰਕੇ ਇਹਨਾਂ ਨੇ ਟਰਾਲੇ ਫੜਾਤੇ। ਅਸੀਂ ਸਵੇਰ ਇੱਕ ਦਿਨ ਥਾਣੇ ਕੰਮ ਸੀ, ਚਲੇ ਗਏ ਜੈਤੋ। ਅਸੀਂ ਉਹ ਬੰਦਿਆਂ ਨੂੰ ਪੁੱਛਿਆ ਵੀ ਤੁਹਾਡੇ ਟਰਾਲੇ ਕਿਉਂ ਲਾਏ ਆ ਗੱਠਾਂ ਵਾਲੇ ਥਾਣੇ? ਆਂਹਦੇ ਬਾਈ ਸਾਥੋਂ ਮਹੀਨਾ ਭਾਲਦੇ ਆ ਗੱਠਾਂ ਵਾਲੇ ਟਰਾਲਿਆਂ ਵਾਲੇ ਆਂਹਦੇ। ਮੈਂ ਕਿਹਾ ਅਸੀਂ ਛਡਾਉਂਦੇ ਆ ਤੁਹਾਡੇ ਟਰਾਲਿਆਂ ਦੇ ਬਾਈ, ਕੋਈ ਗੱਲ ਨਹੀਂ, ਸਾਡੀ ਗੱਲ ਚੱਲ ਰਹੀ ਹੈ, ਜੇ ਜਮਾ ਨਾ ਸਰਿਆ ਫਿਰ ਤੁਹਾਨੂੰ ਦੱਸਾਂਗੇ। ਅਸੀਂ ਆਖਿਆ ਚਲੋ ਭਾਈ ਠੀਕ ਹੈ ਬਈ, ਸਾਨੂੰ ਦੱਸ ਦਿਓ ਜੇ ਨਾ ਛੱਡੇ। ਉਹ ਭਰਾ ਮੇਰਿਆ, ਗੱਠਾਂ ਵਾਲੇ ਟਰਾਲਿਆਂ ਚੋਂ ਹਿੱਸੇ ਭਾਲੇ ਜਾਂਦੇ ਨੇ ਤੇ ਇੱਕ ਪਾਸੇ ਆਂਹਦੇ ਆ ਤੁਸੀਂ ਗੱਠਾਂ ਬਣਾਓ। ਉਹ ਇਹਨਾਂ ਦੇ ਤਾਂ ਆਹ ਹਾਲ ਨੇ ਤੇ ਤੁਸੀਂ ਗੱਲਾਂ ਕਿਹੜੀਆਂ ਕਰਦੀਆਂ? ਇਹ ਰਲ ਮਿਲ ਕੇ ਪਰਚਾ ਦਰ ਮਨਿੰਦਰ ਇਹਨਾਂ ਦੇ ਅੱਖ ਦੇ ਰੋੜ ਵਾਂਗੂੰ ਰੜਕਦੇ ਹੋ ਤੁਸੀਂ ਵੀ। RMB ਹੋਇਆ, ਮਨਿੰਦਰ ਹੋਇਆ, ਅੱਖਰ ਵਾਲਾ ਰਵਨੀਤ ਹੋਇਆ, ਜਿੰਨੇ ਰਣਜੀਤ ਹੋਇਆ, ਸੱਚ ਬਾਣੀ ਵਾਲੇ ਜਿੰਨੇ ਤੁਸੀਂ 7-8 ਜਾਣੇ ਹੋ, ਇਹ ਅੱਖ ਦੀ ਰੋੜ ਵਾਂਗੂੰ ਰੜਕਦੇ ਹੋ ਤੁਸੀਂ। ਕਿਉਂ ਤੁਸੀਂ ਇਹਨਾਂ ਦੇ ਚਿੱਠੇ ਸਾਹਮਣੇ ਲਿਆਉਂਦੇ ਹੋ? ਉਦੋਂ ਇਹਨਾਂ ਨੂੰ ਚੰਗੇ ਲੱਗਦੇ ਸੀ, 2022 ਤੋਂ ਪਹਿਲਾਂ ਇਹਨਾਂ ਨੂੰ ਤੁਸੀਂ ਬਹੁਤ ਮਿੱਠੇ ਲੱਗਦੇ ਸੀ। ਇਹ ਪੋਸਟਾਂ ਤੁਹਾਡੀਆਂ ਸ਼ੇਅਰ ਕਰਦੇ ਹੁੰਦੇ ਸੀ, ਤੁਹਾਨੂੰ ਸ਼ਾਬਾਸ਼ ਦਿੰਦੇ ਹੁੰਦੇ ਸੀ। ਕਿਉਂ? ਉਦੋਂ ਤੁਹਾਡੇ ਮਾਧਿਅਮ ਰਾਹੀਂ ਤਾਂ ਇਹ ਆਏ ਆ, ਜਿਨ੍ਹਾਂ ਨੂੰ ਅੱਜ ਖਤਮ ਕਰਨ ਚੱਲੇ ਆ ਇਹ ਲੋਕਤੰਤਰ ਨੂੰ। ਚੌਥਾ ਥੰਮ ਹੈ, ਠੀਕ ਆ, ਲੋਕਤੰਤਰ ਮੰਨ ਨਹੀਂ ਸਕਦੇ ਅਸੀਂ ਵੀ ਆਹ ਹਾਲਾਤ ਆ ਸਾਡੇ ਲੋਕਤੰਤਰ ਦੇ, ਬਦਕਿਸਮਤੀ ਹੈ, ਪਰ ਚੌਥੇ ਥੰਮ ਦੇ ਰਾਹੀਂ ਆਏ ਸੀ ਤੇ ਚੌਥੇ ਥੰਮ ਨੂੰ ਹੀ ਪੈ ਨਿਕਲੇ ਤੇ ਲੋਕਾਂ ਨੂੰ ਪੈ ਨਿਕਲੇ। ਲੋਕ ਆਵਾਜ਼ ਇੱਕ ਲੋਕਾਂ ਦੀ ਆਵਾਜ਼, ਤੁਸੀਂ ਇਹ ਲੋਕਾਂ ਦੀ ਆਵਾਜ਼ ਜਿਹੜੇ ਚੱਕਦੇ ਹੋ, ਲੈ ਕੇ ਜਾਂਦੇ ਹੋ ਮੁੱਦੇ, ਤੇ ਲੋਕਾਂ ਨੂੰ ਹੀ ਪੈ ਨਿਕਲੇ ਤੇ ਕਾਮਯਾਬ ਕਿੱਥੋਂ ਹੋ ਜਾਣਗੇ? ਇਹ ਖਤਮ ਹੋ ਜਾਣਗੇ। ਆ ਮੈਂ ਮਸਲਾ ਤੈਨੂੰ ਦੱਸਤਾ, ਰੀੜ੍ਹ ਦੀ ਹੱਡੀ ਬਣ ਜਾਣਾ ਤੇ ਇਹਨਾਂ ਨੂੰ ਮਸਲਾ ਬਹੁਤ ਮਹਿੰਗੀ ਖੇਡ ਪਊਗੀ ਜਿਹੜੀ ਇਹਨਾਂ ਨੇ ਆ ਖੇਡੀ ਹੈ। ਤੇ ਆਖਰ ਦੇ ਵਿੱਚ ਇਹੀ ਕਹੂੰਗਾ, ਜੇ ਸਿਆਣੇ ਹੋਏ ਤੇ ਇਹਨੂੰ ਬਰਖਾਸਤ ਕਰਕੇ ਘਰੇ ਭੇਜ ਦੇਣ ਤੇ ਮਨਿੰਦਰ ਤੇ ਪਰਚਾ ਰੱਦ ਕਰ ਦੇਣ, ਤੇ ਨਹੀਂ ਖੇਡ ਮਹਿੰਗੀ ਪਊ।
ਤਾਂ ਮੇਰੇ ਨਾਲ ਬਾਈ ਬਿੱਟੂ ਮੱਲਣ ਹੋਰੀਂ ਸੀ। ਤਾਂ ਇੱਥੇ ਮੈਂ ਯੋਧੇ ਮਹਾਰਾਜ ਹੋਰਾਂ ਨੂੰ ਇੱਕ ਗੱਲ ਜ਼ਰੂਰ ਕਹਿ ਦੇਵਾਂ ਕਿ ਜਨਾਬ, ਜਿਹੜੀ ਭਾਸ਼ਾ ਦੇ ਵਿੱਚ ਤੁਸੀਂ, ਜਿਹੜੀ ਭਾਸ਼ਾ ਤੁਸੀਂ ਵਰਤੀ ਹੈ ਮਨਿੰਦਰ ਦੇ ਲਈ, ਐਸੀ ਭਾਸ਼ਾ ਅਸੀਂ ਨਹੀਂ ਵਰਤ ਸਕਦੇ, ਕਿਉਂਕਿ ਸਾਡੇ ਮਾਪਿਆਂ ਨੇ ਸਾਨੂੰ ਐਸਾ ਕੁਝ ਨਹੀਂ ਸਿਖਾਇਆ। ਹੋ ਸਕਦਾ ਤੁਹਾਨੂੰ ਸਿਖਾਇਆ ਹੋਵੇ, ਜਿਸ ਤੇ ਕਰਕੇ ਜੋ ਭਾਸ਼ਾ ਤੁਹਾਡੀ ਬਾਹਰ ਝਲਕ ਝਲਕ ਕੇ ਜਿਹੜੀ ਹੈਗੀ ਆ ਉਹ ਸਾਹਮਣੇ ਜਿਹੜੀ ਹੈਗੀ ਆ ਉਹ ਆ ਰਹੀ ਆ। ਕਿਤੇ ਤਾਂ ਹੋਣਾ ਇਹ ਚਾਹੀਦਾ ਸੀਗਾ ਕਿ ਆਪਣੇ ਐਮਐਲਏ ਸਾਹਿਬ ਨੂੰ ਇਹ ਕਹਿੰਦੇ ਕਿ ਉਸ ਚੀਜ਼ ਦੀ ਪੁਸ਼ਟੀ ਜਿਹੜੀ ਹੈਗੀ ਆ ਉਹ ਚੈਨਲ ਨਹੀਂ ਕੀਤੀ ਤਾਂ ਤੁਸੀਂ ਆਪਣਾ ਪੱਖ ਜਿਹੜਾ ਜ਼ਰੂਰ ਰੱਖੋ। ਪਰ ਹੋਇਆ ਇਹ ਕਿ ਉਲਟਾ ਤੁਸੀਂ ਧਮਕੀਆਂ ਦੇ ਰਹੇ ਹੋ, ਉਲਟਾ ਤੁਸੀਂ ਐਸਾ ਕੁਝ ਜਿਹੜਾ ਹੈਗਾ ਕਹਿ ਰਹੇ ਹੋ, ਐਸੀਆਂ ਐਸੀਆਂ ਗੰਦੀ ਸ਼ਬਦਾਵਲੀ ਵਰਤ ਰਹੇ ਹੋ, ਗਾਲਾਂ ਦੁੱਪੜ ਜਿਹੜਾ ਹੈਗਾ ਉਹ ਕੱਢ ਰਹੇ ਹੋ। ਤਾਂ ਮੈਂ ਇਹ ਵੀ ਦੱਸ ਦੇਵਾਂ ਕਿ ਇਹ ਵੀ ਇਸ ਤੋਂ ਪਹਿਲੇ ਸਮਿਆਂ ਦੇ ਵਿੱਚ ਇਹ ਵੀ ਹੋਇਆ ਕਿ ਤੁਹਾਡੇ ਪਿੰਡ ਦੀਆਂ ਖਬਰਾਂ ਤੁਸੀਂ ਖੁਦ ਸਾਨੂੰ ਬੁਲਾਉਂਦੇ ਰਹੇ ਹੋ ਕਿ ਤੁਹਾਡੇ ਪਿੰਡ ਦੀਆਂ ਖਬਰਾਂ ਅਸੀਂ ਖੁਦ ਕਵਰ ਕਰਦੇ ਰਹੇ ਹਾਂ, ਪਰ ਉਦੋਂ ਸ਼ਾਇਦ ਤੁਹਾਨੂੰ ਅਸੀਂ ਚੰਗੇ ਲੱਗਦੇ ਸੀ, ਉਦੋਂ ਸ਼ਾਇਦ ਤੁਹਾਨੂੰ ਅਸੀਂ ਘਿਓ ਵਰਗੇ ਲੱਗਦੇ ਸੀ। ਪਰ ਅੱਜ ਜਦੋਂ ਕੁਝ ਐਸਾ ਸਾਹਮਣੇ ਆਇਆ ਜੋ ਆਮ ਲੋਕਾਂ ਦੇ ਲਈ, ਜੋ ਪੰਜਾਬ ਦੇ ਲਈ, ਜੋ ਪੰਜਾਬ ਦੀਆਂ ਧੀਆਂ ਭੈਣਾਂ ਦੇ ਲਈ ਗਲਤ ਸੀ, ਤੇ ਜਿਸ ਦੇ ਵਿੱਚ ਇਹ ਦਾਅਵਾ ਹੈ ਕਿ ਇੱਕ ਐਮਐਲਏ ਦੇ ਵੱਲੋਂ ਇਹ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਕਹੀਆਂ ਗਈਆਂ ਨੇ, ਸਿਰਫ ਮਾਵਾਂ ਭੈਣਾਂ ਦੇ ਲਈ ਹੀ ਕਿਉਂ, ਇੱਕ ਮੌਜੂਦਾ ਸਪੀਕਰ ਦੇ ਲਈ ਵੀ ਤੇ ਇੱਕ ਆਪਣੀ ਹੀ ਪਾਰਟੀ ਦੇ ਇੱਕ ਦੋ ਲੀਡਰਾਂ ਦੇ ਲਈ ਵੀ ਕਹੀਆਂ ਗਈਆਂ। ਤਾਂ ਅੱਜ ਤੁਹਾਨੂੰ ਅਸੀਂ ਘਿਓ ਵਰਗੇ ਨਹੀਂ, ਅੱਜ ਤੁਹਾਨੂੰ ਅਸੀਂ ਵਿਆਹ ਵਰਗੇ ਲੱਗਦੇ ਹਾਂ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦਾਅਵੇ ਦੇ ਨਾਲ ਇਹ ਕਹਿ ਦੇਵਾਂ ਕਿ ਮੈਂ ਭਾਸ਼ਾ ਸ਼ਬਦਾਵਲੀ ਉਹ ਨਹੀਂ ਵਰਤ ਸਕਦਾ, ਪਰ ਇਹ ਜ਼ਰੂਰ ਦਾਅਵੇ ਦੇ ਨਾਲ ਕਹਿ ਸਕਦਾ ਕਿ ਇਸ ਤਰ੍ਹਾਂ ਦੀਆਂ ਧਮਕੀਆਂ ਦੇ ਨਾਲ ਜਾਂ ਇਸ ਤਰ੍ਹਾਂ ਦੇ ਪਰਚਿਆਂ ਦੇ ਨਾਲ, ਇਸ ਤਰ੍ਹਾਂ ਦੀਆਂ ਕੇਸਾਂ ਦੇ ਨਾਲ ਸੱਚ ਦੀ ਆਵਾਜ਼ ਜਿਹੜੀ ਆ ਦਬਣ ਵਾਲੀ ਨਹੀਂ ਆ। ਜਿੰਨਾ ਚਿਰ ਸਰੀਰ ਦੇ ਵਿੱਚ ਆਖਰੀ ਸਾਹ ਨੇ, ਇਹ ਲੋਕਾਂ ਦੀ ਆਵਾਜ਼, ਸੱਚ ਦੀ ਆਵਾਜ਼ ਇਹਨਾਂ ਚੈਨਲਾਂ ਦੇ ਉੱਪਰ ਇਸੇ ਤਰ੍ਹਾਂ ਦੇ ਨਾਲ ਹੀ ਦਿਖਾਉਂਦੇ ਰਹਾਂਗੇ। ਤੇ ਜੇਕਰ ਤੁਹਾਡਾ ਰਾਂਝਾ ਰਾਜੀ ਧਮਕੀਆਂ ਦੇ ਨਾਲ ਹੁੰਦਾ ਆ, ਕੇਸਾਂ ਦੇ ਨਾਲ ਹੁੰਦਾ ਆ, ਪਰਚਿਆਂ ਦੇ ਨਾਲ ਹੁੰਦਾ ਆ, ਤਾਂ ਜੀ ਸਦਕੇ ਤੁਸੀਂ ਆਪਣਾ ਰਾਂਝਾ ਰਾਜੀ ਕਰ ਸਕਦੇ ਹੋ।